CGC university Mohali Jhanjeri, ਦੂਸਰੀ ਜਿਹੜੀ ਆ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ। ਇਹਨਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਨੇ, ਉਹਨਾਂ ਨੂੰ ਪੰਜਾਬ ਦੇ ਅੰਦਰ ਅਸੀਂ ਪ੍ਰਵਾਨਗੀ ਦਿੱਤੀ ਆ। ਆਉਣ ਵਾਲੇ ਸਮੇਂ ਦੇ ਅੰਦਰ ਇਹ ਦੋਨੇ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਪੰਜਾਬ ਵਿੱਚ ਹੋਂਦ ਵਿੱਚ ਆਉਣਗੀਆਂ। ਇਸ ਤੋਂ ਬਿਨਾਂ ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ, ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲ੍ਹਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀਗਾ, ਕਿਲ੍ਹਾ ਰਾਏਪੁਰ ਨੂੰ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀ। ਪੰਜਾਬ ਦੀਆਂ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀਗੀ। ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ। State versus Nagaraj act judgement ਸੀਗੀ, ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ। ਪਰ ਲੇਕਿਨ ਪੂਰੀ ਸਟੱਡੀ ਤੋਂ ਬਾਅਦ, ਪੂਰਾ ਧਿਆਨ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹਾਂ। ਹੁਣ ਪੰਜਾਬ ਦੇ ਅੰਦਰ ਪਸ਼ੂਆਂ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਨਿਭਾਉਂਦੇ ਨੇਗੇ, ਪੰਛੀ ਕੀ ਰੋਲ ਨਿਭਾਉਂਦੇ ਨੇ, ਮਨੁੱਖ ਕੀ ਰੋਲ ਨਿਭਾਉਂਦਾ ਹੈਗਾ ਔਰ ਜਾਨਵਰ ਕੀ ਰੋਲ ਨਿਭਾਉਂਦਾ ਹੈਗਾ, ਉਸ ਤਹਿਤ ਦੇ ਮੈਂ ਸਮਝਦਾ ਸਾਡੇ ਜਿਹੜੇ ਬੈਲ ਸੀ, ਜਿਹੜੇ ਸਾਡੇ ਬਲਦ ਸੀ ਜਿਹੜੇ, ਉਹ ਕੀ ਰੋਲ ਨਿਭਾਉਂਦੇ ਸੀ। ਉਹ ਇਕੱਲੇ ਇਹ ਨਹੀਂ ਸੀ ਕਿ ਖੇਤਾਂ ਵਿੱਚ ਇਕੱਲੀ ਉਹ ਸਾਡੀ ਜਿਹੜਾ ਖੇਤਾਂ ਲਈ ਕੰਮ ਆਉਂਦੇ ਸੀਗੇ, ਸਾਡੀ ਵਾਹੀ ਯੋਗ ਦੀ ਕੰਮ ਆਉਂਦੇ ਸੀ, ਪਰ ਲੇਕਿਨ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਹਿੱਸਾ ਸੀ ਕਿ ਉਹ ਪੰਜਾਬ ਦੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਸੀ, ਪੰਜਾਬ ਦੇ ਲੋਕਾਂ ਦੇ ਕਲਚਰ ਦੇ ਵਿੱਚ ਵੀ ਸ਼ਾਮਲ ਸੀ। ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ, ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ। ਉਹਦੇ ਲਈ ਅਸੀਂ ਅੱਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ, ਉਹਦੇ ਅੰਦਰ ਐਕਟ ਲੈ ਕੇ ਆ ਰਹੇ ਹਾਂ। ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ ਔਰ ਪੰਜਾਬ ਜਿਹੜਾ ਮੈਂ ਸਮਝਦਾ ਪਿੱਛੇ ਚਲਿਆ ਗਿਆ ਸੀ, ਉਹਨੂੰ ਵੱਡੀ ਰਾਹਤ ਮਿਲ ਸਕੇ। ਔਰ ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਮਹਿਕਮੇ ਦਾ, ਕਿਉਂਕਿ ਲਗਾਤਾਰ ਇਹ ਆਪਣੀਆਂ ਪੈੜਾਂ ਪੂਰੇ ਦੇਸ਼ ਭਰ 'ਚ ਛੱਡ ਰਹੇ ਨੇਗੇ। ਕਦੇ ਐਜੂਕੇਸ਼ਨ 'ਚ ਫਸਟ ਨੰਬਰ ਤੇ ਆਉਂਦੇ ਨੇ, ਕਦੇ ਭਰਤੀ ਕਰਨ ਦੇ ਨੰਬਰ 'ਚ ਫਸਟ ਨੰਬਰ ਤੇ ਆਉਂਦੇ ਨੇ। ਲਗਾਤਾਰ ਇਹ ਆਪਣਾ ਮਹਿਕਮਾ ਜਿਹੜਾ ਐਜੂਕੇਸ਼ਨ ਆ, ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ। ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ, ਸਪੈਸ਼ਲ ਨੀਡ ਮੰਗਦੇ ਨੇ, ਉਹਨਾਂ ਦੀ ਅਸੀਂ ਭਰਤੀ ਕਰਨ ਜਾ ਰਹੇ ਹਾਂ। ਔਰ 3600 ਪੋਸਟਾਂ ਜਿਹੜੀਆਂ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਹਾਂਗੇ, ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ, ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ, ਜਿਹੜੇ ਸਾਡੇ ਜਨਰਲ ਟੀਚਰ ਨੇ, ਉਹ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਕੋਈ ਨਾ ਕੋਈ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ, ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ ਔਰ ਮੈਂ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਗਾ ਔਰ 3600 ਟੀਚਰ ਜਿਹੜੇ ਨੇਗੇ ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ। ਔਰ ਇਹਦੇ ਵਿੱਚ ਜਿਹੜੇ ਕੁਝ ਟੀਚਰ ਜਿਹੜੇ ਕੱਚੇ ਤੌਰ ਤੇ ਜਾਂ ਕੰਟਰੈਕਟ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਭਰਤੀ ਕੀਤੇ ਹੋਏ ਸੀਗੇ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਵਿਚਾਰਿਆ ਜਾਊਗਾ, ਉਹਨਾਂ ਨੂੰ ਵੀ ਜਿਹੜਾ ਅਸੀਂ ਦੇਖਾਂਗੇ ਤਾਂ ਕਿ ਉਹ ਵੀ ਇਸ ਤੋਂ ਵਾਂਝੇ ਨਾ ਰਹਿ ਸਕਣ। ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਅੱਜ ਪੰਜਾਬ ਦੇ ਇਤਿਹਾਸ ਵਿੱਚ ਹੋਇਆਗਾ, ਇਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਸਪੈਸ਼ਲ ਜਿਹੜੇ ਕੇਅਰ ਵਾਲੇ ਬੱਚੇ ਸੀ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੀ ਆ। ਇਸ ਤੋਂ ਬਿਨਾਂ ਦੋ ਡਿਪਾਰਟਮੈਂਟਾਂ ਦਾ ਜਿਹੜਾ ਐਨੂਅਲ ਰਿਪੋਰਟਸ ਸੀਗੀਆਂ ਉਹ ਪਾਸ ਹੋਈਆਂ ਨੇਗੀਆਂ, ਪਰ ਲੇਕਿਨ ਪਿਛਲੇ ਦਿਨੀ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਾਮਲਾ ਕਿਸ ਤਰ੍ਹਾਂ ਭਖਿਆ ਔਰ ਕਿਸ ਤਰ੍ਹਾਂ ਹਰਿਆਣਾ ਕਲੇਮ ਕਰਦਾ ਸੀ, ਕਿਸ ਤਰ੍ਹਾਂ ਰਾਜਸਥਾਨ ਕਲੇਮ ਕਰਦਾ ਸੀ, ਕਿਸ ਤਰ੍ਹਾਂ ਦਿੱਲੀ ਦੀ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਪੰਜਾਬ ਦੀ ਬਾਂਹ ਮਰੋੜਨ ਲੱਗੀ ਹੋਈ ਸੀ। ਪੰਜਾਬ ਦੇ ਪਾਣੀਆਂ ਤੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਲਗਾਤਾਰ ਮਾਰ ਰਹੇ ਸੀਗੇ। ਉਹਦਾ ਅੱਜ ਵੀ ਸਾਨੂੰ ਇੱਕ ਸਬੂਤ ਮਿਲਿਆਗਾ, ਬਹੁਤ ਵੱਡਾ ਸਬੂਤ ਮਿਲਿਆ ਕਿ ਡੇਟਡ 21/10/2021 ਨੂੰ, 21/10/2021 ਨੂੰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜਦੋਂ 111 ਦਿਨ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ ਸੀ, ਉਸ ਸਮੇਂ ਕੰਸੈਂਟ ਜਿਹੜੀ ਆ, ਉਸ ਸਮੇਂ ਸਹਿਮਤੀ ਜਿਹੜੀ ਆ ਕਿ ਪੰਜਾਬ ਦੇ BBM ਦੇ ਅੰਦਰ CISF ਦੀ ਜਿਹੜੀ ਆ ਕੰਟਰੋਲ ਦਿੱਤਾ ਜਾਵੇ। ਆ ਮੈਂ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਹ ਲੈਟਰ ਦੇ ਮੁਤਾਬਕ ਕੰਸੈਂਟ ਦਿੱਤੀ ਗਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜੀ ਸਿਕਿਉਰਿਟੀ ਦਾ ਕੰਮ ਆ ਉਹ CISF ਨੂੰ ਦਿੱਤਾ ਜਾਵੇ। ਇਹ ਸਹਿਮਤੀ ਕਿਹਨੇ ਦਿੱਤੀ ਸੀ? ਕਾਂਗਰਸ ਪਾਰਟੀ ਨੇ ਦਿੱਤੀ ਸੀ ਉਸ ਸਮੇਂ। ਪਰ ਲੇਕਿਨ ਅੱਜ ਦੀ ਮੀਟਿੰਗ ਦੇ ਅੰਦਰ, ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਅੰਦਰ ਇਹ ਜਿਹੜਾ ਲੈਟਰ ਹੈ ਇਹਨੂੰ ਵਿਡਰਾ ਕਰ ਲਿਆ ਗਿਆ ਹੈਗਾ, ਜਿਹੜੀ ਇਹਦੀ ਕੰਸੈਂਟ ਹੈ ਵਿਡਰਾ ਕਰ ਲਈ ਗਈ ਆ। ਔਰ ਅਸੀਂ ਇੱਕ ਸਪੈਸ਼ਲ ਰੈਜੋਲੂਸ਼ਨ ਜਿਹੜਾ ਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ 'ਚ ਪਾਵਾਂਗੇ ਕਿ ਅਸੀਂ ਪੰਜਾਬ ਦੇ ਅੰਦਰ ਬਿਲਕੁਲ ਵੀ ਜਿਹੜੀ CISF ਨੂੰ ਨਹੀਂ ਲੱਗਣ ਦੇਵਾਂਗੇ, ਕਿਉਂਕਿ ਜਿਹੜੇ ਸਾਡੇ ਦੋ ਡੈਮ ਨੇ, ਜੇ ਮੈਂ ਗੱਲ ਕਰਾਂ ਸ਼ਾਹਪੁਰ ਕੰਡੀ ਡੈਮ ਦੀ, ਉਹ ਡੈਮ ਕਿੰਨੀ ਦੂਰ ਆ ਗਿਆ ਬਾਰਡਰ ਦੇ ਉੱਤੋਂ, ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਉਹ 5 ਕਿਲੋਮੀਟਰ ਦੂਰ ਹੈਗਾ। ਤਾਂ ਉੱਥੇ ਤਾਂ ਪੰਜਾਬ ਪੁਲਿਸ ਆਪਣਾ ਰੋਲ ਅੱਛੇ ਤਰੀਕੇ ਨਾਲ ਨਿਭਾ ਰਹੀ ਆ। ਭਾਖੜਾ ਡੈਮ ਤਾਂ ਕਿਤੇ ਦੂਰ ਆ ਉਹਦੇ ਨਾਲੋਂ, ਕਿੰਨਾ ਡਿਸਟੈਂਸ ਆ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਕਿੰਨਾ ਵੱਡਾ ਫਾਸਲਾ ਹੈਗਾ। ਤਾਂ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਬੜੀ ਸਕਸ਼ਮ ਆ, ਪੰਜਾਬ ਪੁਲਿਸ ਜਿਹੜੀ ਬੜੀ ਤਾਕਤਵਰ ਆ, ਜਿਹਨੇ ਬਹੁਤ ਵੱਡਾ ਮੁਕਾਬਲਾ ਮੈਂ ਸਮਝਦਾ ਟੈਰਰਿਸਟਾਂ ਦਾ ਕੀਤਾ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਸੁਰੱਖਿਆ ਫੋਰਸਾਂ ਦੇ ਨਾਲ ਰਲ ਕੇ ਜਿਹੜੀ ਆ ਦੇਸ਼ ਦੀ ਸੇਵਾ ਕੀਤੀ ਆ, ਔਰ ਵੱਡੇ ਵੱਡੇ ਜਿਹੜੇ ਸਾਡੇ ਫੋਰਨ ਦੇ ਦੂਜੇ ਸਾਡੇ ਵਿਰੋਧੀ ਕੰਟਰੀ ਸੀਗੇ ਉਹਨਾਂ ਦੇ ਇਰਾਦਿਆਂ ਨੂੰ ਤੋੜਿਆ ਗਿਆ। ਸੋ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਊਗੀ ਔਰ ਸਾਰੀ ਡੈਮਾਂ ਦੀ ਜਿਹੜੀ ਆ ਸੁਰੱਖਿਆ ਗੀ ਉਹ ਪੰਜਾਬ ਪੁਲਿਸ ਕਰੂਗੀ। ਬਿਲਕੁਲ ਅਸੀਂ ਜਿਹੜੀ CISF ਆ ਉਹਨੂੰ ਬਿਲਕੁਲ ਅਲਾਉਡ ਨਹੀਂ ਕਰਾਂਗੇ ਕਿ ਉਹ ਪੰਜਾਬ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਦੇ ਵਿੱਚ ਆ ਕੇ ਆਪਣੀ ਸੇਵਾ ਨਿਭਾ ਸਕੇ। ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਤੇ ਕੰਮ ਕਰੂਗੀ। ਮੈਂ ਹੁਣ ਸਾਡੇ ਸਾਥੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਬਿਲਕੁਲ ਜਿਹੜਾ ਬੈਲ ਗੱਡੀਆਂ ਵਾਲਾ ਐਕਟ ਆਇਆਗਾ ਉਹਦੇ ਬਾਰੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨਗੇ।
ਬਹੁਤ ਮਿਹਰਬਾਨੀ ਸਾਰੀ ਪ੍ਰੈਸ ਦੀ। ਮੇਰੇ ਤੋਂ ਪਹਿਲਾਂ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੇ ਤੁਹਾਡੇ ਨਾਲ ਬਹੁਤ ਸਾਰੀਆਂ ਵਿਚਾਰਾਂ ਅੱਜ ਦੇ ਜਿਹੜੇ ਸਾਡੇ ਕੈਬਨਿਟ ਵਿੱਚ ਪਾਸ ਹੋਏ ਨੇ ਮਤੇ ਉਹਦੇ ਤੇ ਕੀਤੀਆਂ। ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਵੀ ਨਾਲ ਬੈਠੇ ਹੈ। ਮੇਰੇ ਕੋਲੇ ਖੇਤੀਬਾੜੀ ਮੰਤਰੀ ਹੋਣ ਦੇ ਨਾਲ ਪਸ਼ੂ ਪਾਲਣ ਹੈ। ਜਦੋਂ ਦੀ ਮਨੁੱਖਤਾ ਸਾਜੀ ਗਈ ਹੈ, ਨਾਲ ਜੀਵ ਜੰਤੂ, ਪਸ਼ੂ ਪਰਿੰਦੇ ਵੀ ਪੈਦਾ ਹੋਏ ਹੈ, ਤੋ ਸਾਡੇ ਨਾਲ ਜੁੜੇ ਵਿਰਾਸਤ ਵਿੱਚ ਤੁਰੇ ਆ ਰਹੇ ਹੈ। ਜਿਵੇਂ ਜਿਵੇਂ ਅਸੀਂ ਥੋੜ੍ਹੀ ਥੋੜ੍ਹੀ ਤਰੱਕੀ ਕਰਦੇ ਗਏ ਤੇ ਆਪਣੇ ਕੰਮਾਂ ਕਾਰਾਂ ਤੋਂ ਇਲਾਵਾ ਅਸੀਂ ਖੇਡਾਂ ਵੱਲ ਵੀ ਆਏ, ਜਿੱਥੇ ਮਨੁੱਖਤਾ ਦੀਆਂ ਖੇਡਾਂ ਹੁੰਦੀਆਂ ਗਈਆਂ, ਉਹਨਾਂ ਨੇ ਲੋਕਾਂ ਵਿੱਚ ਵੱਡਾ ਜੋਸ਼ ਭਰਿਆ। ਉੱਥੇ ਸਾਡੇ ਕੋਲੇ ਉਸ ਵੇਲੇ ਮਸ਼ੀਨਰੀ ਯੁੱਗ ਨਹੀਂ ਸੀ, ਸਾਡੇ ਸਾਥੀ ਜਿਹੜੇ ਬੈਲ ਬਲਦ ਸਨ ਜਾਂ ਊਠ ਘੋੜੇ ਸਨ, ਉਹਨਾਂ ਦੀਆਂ ਖੇਡਾਂ ਵੀ ਸਾਨੂੰ ਉਸ ਵਿਰਾਸਤ ਵਿੱਚ ਮਿਲੀਆਂ ਸਨ। ਹੌਲੀ ਹੌਲੀ ਇਹ ਜਿਹੜਾ 1933 ਵਿੱਚ ਜਿਹੜੀਆਂ ਗਰੇਵਾਲ ਸਪੋਰਟਸ ਕਲੱਬ ਵਿੱਚ ਬੈਲ ਗੱਡੀਆਂ ਦੀ ਦੌੜ ਸ਼ੁਰੂ ਕਰ ਦਿੱਤੀ ਗਈ ਔਰ ਬੜਾ ਲੰਮਾ ਸਮਾਂ ਚੱਲੀ, ਜਿਹਨੂੰ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਜਿਹੜੀ 2014 ਵਿੱਚ ਇਹਦੇ 'ਤੇ ਪਾਬੰਦੀ ਲਾ ਦਿੱਤੀ ਗਈ, ਜਿਹੜੀ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਸਟੇਟ 'ਤੇ ਉਹਨਾਂ ਦੇ ਨਾਗਾਰਾਜ ਜਿਹੜੇ ਉਹਨਾਂ ਦੇ ਵਰਸਸ ਉਹਨਾਂ ਦੇ ਕੋਈ ਉਸ ਕੇਸ ਮੁਤਾਬਕ। ਉਸ ਤੋਂ ਬਾਅਦ 2017 ਵਿੱਚ ਤਾਮਿਲਨਾਡੂ ਵਿੱਚ ਉਹਨਾਂ ਨੇ ਇਸ ਜਿਹੜੇ ਐਕਟ ਵਿੱਚ ਸੋਧ ਕਰਕੇ ਜੱਲੀਕੱਟੂ ਵਿੱਚ ਸ਼ੁਰੂ ਕਰ ਦਿੱਤੀਆਂ ਗਈਆਂ, ਮਹਾਰਾਸ਼ਟਰ ਵਿੱਚ ਸ਼ੁਰੂ ਹੋ ਗਈਆਂ। ਪੰਜਾਬ ਦੀ ਸਰਕਾਰ ਨੇ 2019 ਵਿੱਚ ਇਹ ਬਿੱਲ ਲਿਆਂਦਾ, ਉਹ ਗਵਰਨਰ ਸਾਹਿਬ ਕੋਲੇ ਗਿਆ, ਗਵਰਨਰ ਸਾਹਿਬ ਨੇ ਰਾਸ਼ਟਰਪਤੀ ਜੀ ਵੱਲ ਭੇਜਿਆ, ਉੱਥੇ 5 ਸਾਲ ਉਹ ਪਿਆ ਰਿਹਾ ਐਕਟ। ਔਰ ਉਸ ਤੋਂ ਬਾਅਦ ਜਿਹੜਾ ਕਿ 2024 ਵਿੱਚ ਇੱਧਰ ਵਾਪਸ ਆਇਆ ਬਣ ਕੇ, ਔਰ ਉਸ ਤੋਂ ਬਾਅਦ ਜਿਹੜੇ ਨਿਯਮਾਂ ਅਨੁਸਾਰ ਪੰਜਾਬ ਦੀ ਸਰਕਾਰ ਵੱਲੋਂ ਇਸ ਦੀ ਜਿਹੜੀ ਕੱਲੀ ਉਹਦੇ ਵਿੱਚ ਪਹਿਲਾਂ ਸੁਪਰੀਮ ਕੋਰਟ ਵੱਲੋਂ ਜਿਹੜੀ ਇਸੇ ਦੇ ਕਿਲ੍ਹਾ ਰਾਏਪੁਰ ਦੀ ਗੱਲ ਕੀਤੀ ਗਈ ਸੀ, ਪੰਜਾਬ ਸਰਕਾਰ ਵੱਲੋਂ ਕਿ ਇਹ ਸਾਡੀਆਂ ਵਿਰਾਸਤੀ ਖੇਡਾਂ ਸਾਡੇ ਨਾਲ ਜੁੜੀਆਂ ਹੋਈਆਂ, ਇਹਦੇ ਨਾਲ ਜਿੱਥੇ ਅਸੀਂ ਆਪਦੀ ਤੰਦਰੁਸਤੀ ਵੀ ਪੈਦਾ ਕਰਦੇ ਹਾਂ, ਸਾਡੇ ਸਾਥੀ ਰਹੇ ਇਹ ਜੀਵ ਜੰਤੂ ਪਸ਼ੂ ਪਰਿੰਦੇ, ਉਹਨਾਂ ਨਾਲ ਸਾਡੀ ਦੋਸਤੀ ਵੀ ਉਸੇ ਤਰ੍ਹਾਂ ਨਿਭਦੀ ਹੈ, ਕਿਉਂਕਿ ਚਾਹੇ ਮਸ਼ੀਨਰੀ ਯੁੱਗ ਹੋ ਗਿਆ, ਮਸ਼ੀਨਰੀ ਯੁੱਗ 'ਚ ਇਹਨਾਂ ਦੀ ਵਰਤੋਂ, ਇਹਨਾਂ ਦੀ ਲੋੜ ਘਟ ਗਈ, ਪਰ ਇਹ ਸਾਡੇ ਸਾਥੀ ਹੈ, ਇਹਨਾਂ ਦੀਆਂ ਖੇਡਾਂ ਉਹਨਾਂ ਨੂੰ ਉਵੇਂ ਬਰਕਰਾਰ ਰੱਖਣ ਲਈ ਪੰਜਾਬ ਸਰਕਾਰ ਨੇ ਅੱਜ ਇਹ ਮਤਾ ਲਿਆਂਦਾ, ਜਿਹਨੂੰ ਜਿਹੜਾ ਕਿ ਆਉਣ ਵਾਲੇ ਸੈਸ਼ਨ ਵਿੱਚ ਕਾਨੂੰਨ ਪਾਸ ਕਰ ਦਿੱਤਾ ਜਾਵੇਗਾ ਔਰ ਉਸ ਤੋਂ ਜਿਹੜੀਆਂ ਸਾਰੀਆਂ ਸਾਡੇ ਪੰਜਾਬ ਵਿੱਚ ਇਹ ਖੇਡਾਂ ਜਿਹੜੀਆਂ ਵਿਰਾਸਤੀ ਖੇਡਾਂ ਉਹ ਚਾਲੂ ਹੋ ਜਾਣਗੀਆਂ। ਬਸ।
ਸੀਐਸਐਫ ਦੀ
ਇੱਕ ਮਿੰਟ, ਸਰਦਾਰ ਹਰਜੋਤ ਸਿੰਘ ਬੈਂਸ, ਕਿਉਂਕਿ ਸਪੈਸ਼ਲ ਜਿਹੜੇ ਐਜੂਕੇਟਰ ਨੇ ਉਹ ਬੜਾ ਇੰਪੋਰਟੈਂਟ ਵਿਸ਼ਾ ਗਾ, ਉਹਦੇ ਬਾਰੇ ਮੈਂ ਸਮਝਦਾ ਕਿਉਂਕਿ ਇਹਨਾਂ ਦਾ ਡਿਪਾਰਟਮੈਂਟ ਦਾ ਚਾਨਣਾ ਪਾ ਦੇਣਗੇ ਕਿ ਉਹ ਬੱਚੇ ਕਿਹੜੇ ਕਿਹੜੇ ਨੇਗੇ, ਉਹ ਦੱਸ ਦੇਣਗੇ, ਉਹ ਸਟੂਡੈਂਟ ਕਿੰਨੇ ਨੇ, ਗਿਣਤੀ ਕਿੰਨੀ ਆ, ਉਹ ਡਿਟੇਲ ਜਿਹੜੀ ਆ ਸ਼ੇਅਰ ਕਰ ਦਿਓ।
ਜੀ। ਧੰਨਵਾਦ ਚੀਮਾ ਸਾਹਿਬ, ਧੰਨਵਾਦ ਖੱਟੀਆ ਸਾਹਿਬ। ਲਗਭਗ ਜੀ, ਕਿਉਂਕਿ ਗਿਣਤੀ ਕੋਈ ਇਦਾਂ ਫਿਕਸ ਨਹੀਂ, ਵੱਧਦੀ ਰਹਿੰਦੀ ਹੈ, ਪਰ ਐਜ਼ ਆਫ ਜੋ ਸਾਡੇ ਕੋਲ ਡਾਟਾ ਵਿਭਾਗ ਦੇ ਕੋਲ, ਲਗਭਗ 47,000 ਬੱਚੇ ਨੇ ਜੋ ਚਿਲਡਰਨ ਵਿਦ ਸਪੈਸ਼ਲ ਨੀਡਸ the category ਚ ਆ ਰਹੇ ਨੇ। ਤੇ ਇਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ 3600 ਪੋਸਟਾਂ ਸੈਂਕਸ਼ਨ ਕੀਤੀਆਂ, ਜੋ ਦੋਨੋਂ ਸਾਡੇ ਜਿਹੜੇ ਦੋਨੋਂ ਵਰਗ ਨੇ, ਚਾਹੇ ਉਹ ਪ੍ਰਾਇਮਰੀ ਤੇ ਮਾਸਟਰ ਕੈਡਰ ਦੋਨੋਂ ਵਿੱਚ ਹੋਣਗੇ, ਤਾਂ right from primary up till ਜਿਹੜੀ ਹੈ ਮਿਡਲ ਸੈਕੰਡਰੀ ਦੇ ਅਧਿਆਪਕ, ਉਹਨਾਂ ਦੀ ਭਰਤੀਆਂ ਹੋਣਗੀਆਂ। ਤੇ ਇਸ ਦੇ ਨਾਲ ਹੀ ਇਕੱਲੀ ਪੋਸਟ ਕ੍ਰੀਏਸ਼ਨ ਨਹੀਂ, ਇਹਨਾਂ ਦੇ ਰੂਲਸ ਵੀ ਬਣਾ ਲਏ ਗਏ ਆ। ਇਹਨਾਂ ਦੇ ਜੋ ਰੂਲਸ, ਜੋ ਦੇਸ਼ ਦੀ, ਜੋ ਇਹਨਾਂ ਬੱਚਿਆਂ ਨੂੰ, ਜੋ CWSN ਬੱਚਿਆਂ ਨੂੰ ਸਪੈਸ਼ਲ ਵਿੱਦਿਆ ਦੀ ਲੋੜ ਹੈ, ਉਸ ਦੇ ਸਾਰੇ ਕੰਪੀਟੈਂਟ ਜੋ ਅੱਜ ਚੱਲ ਰਿਹਾ ਪੂਰੇ ਦੇਸ਼ ਰੂਲਸ, ਉਹਨਾਂ ਨੂੰ ਉਹ ਰੂਲਸ ਵੀ ਬਣਾ ਲਏ ਗਏ ਆ ਤੇ ਬਹੁਤ ਜਲਦੀ ਜਿਹੜੀ ਭਰਤੀ ਹੈ।
ਸੀਐਸਐਫ ਦਾ ਤੁਸੀਂ ਕਿਹਾ, ਇੱਕ ਮਿੰਟ,
ये कितने दिनों से ड्यू था? ये कब से ये ड्यू था?
ਨਹੀਂ, ਮੰਗ ਤਾਂ ਬਹੁਤ ਚਿਰ ਤੋਂ ਸੀ, ਕਿਸੇ ਨੇ ਕੀਤਾ ਨਹੀਂ, ਹੁਣ ਅਸੀਂ ਕੀਤਾ।
ਇਸ ਤੋਂ ਪਹਿਲਾਂ ਜਿਹੜੇ ਕਿੰਨੇ ਟੀਚਰ ਸੀਗੇ ਜੀ, ਕਿੰਨੇ ਟੀਚਰ
ਫਸਟ ਇਹਦੇ ਨੇ।
ਨਹੀਂ, ਦੇਰ ਵਰ ਨੋ ਜਿਹੜੇ ਜਿਹਨੂੰ ਆਪਾਂ ਕਹਿ ਸਕਦੇ, ਜਿਨ੍ਹਾਂ ਨੂੰ ਹੁਣ ਤੱਕ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜਿਹਨਾਂ ਨੂੰ ਕੱਚੇ ਅਧਿਆਪਕ ਕਹਿੰਦੇ ਸੀ, ਉਹ ਸੀਗੇ, ਉਹਨਾਂ ਦੀ ਬਹੁਤ ਥੋੜ੍ਹੀਆਂ ਜਿਹੜੀਆਂ ਤਨਖਾਹਾਂ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਸੀ।
ਸੀਗੇ?
ਉਹਨਾਂ ਦੀ ਗਿਣਤੀ ਲਗਭਗ 350, 400 ਤੋਂ ਘੱਟ ਹੈ, 300।